ਜ਼ਿਕਰ ਨਵੇਂ ਬਣੇ ਅਕਾਲੀ ਦਲ ਦਾ। ਨਵੇਂ ਅਕਾਲੀ ਦਲ ਦੇ ਧੜੇ ਦੀ ਤਾਕਤ ਵਧੀ ਹੈ। ਸਾਬਕਾ ਐਮਪੀ ਹਰਿੰਦਰ ਸਿੰਘ ਖਾਲਸਾ ਇਸ ਨਵੇਂ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ। ਨਵੇਂ ਧੜੇ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਜੁਆਇਨਿੰਗ ਕਰਵਾਈ। ਹਰਿੰਦਰ ਸਿੰਘ ਖਾਲਸਾ ਦੋ ਵਾਰ ਐਮਪੀ ਰਹਿ ਚੁੱਕੇ ਨੇ। ਇੱਕ ਵਾਰ ਉੱਨੀ ਸੌ ਛਿਆਨਵੇਂ ਦੇ ਵਿੱਚ ਬਠਿੰਡਾ ਤੋਂ ਐਮਪੀ ਜਿੱਤੇ ਸੀ ਅਕਾਲੀ ਦਲ ਦੀ ਟਿਕਟ ਤੇ, ਔਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਫਤਿਹਗੜ੍ਹ ਸਾਹਿਬ ਤੋਂ ਐਮਪੀ ਜਿੱਤੇ ਸੀ ਆਮ ਆਦਮੀ ਪਾਰਟੀ ਦੀ ਟਿਕਟ ਤੇ। ਸਾਬਕਾ ਡਿਪਲੋਮੈਟ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਸੇਵਾ ਨਿਭਾ ਚੁੱਕੇ ਨੇ। ਉਸ ਤੋਂ ਬਾਅਦ ਸਿਆਸਤ ਚ ਆਏ, ਉੱਨੀ ਸੌ ਛਿਆਨਵੇਂ ਚ ਐਮਪੀ ਬਣੇ ਅਕਾਲੀ ਦਲ ਦੀ ਟਿਕਟ ਤੋਂ, ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅਠਾਨਵੇਂ ਤੱਕ ਐਮਪੀ ਰਹੇ ਤੇ ਫਿਰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਐਮਪੀ ਰਹੇ ਨੇ। ਸੋ ਦੋ ਟਰਮ ਉਹਨਾਂ ਨੇ ਐਮਪੀ ਦੀਆਂ ਨਿਭਾਈਆਂ ਨੇ ਔਰ ਅੱਜ ਉਹ ਨਵੇਂ ਅਕਾਲੀ ਦਲ ਦਾ ਹਿੱਸਾ ਬਣੇ ਨੇ। ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਅਕਾਲੀ ਦਲ ਦੇ ਨਾਮ ਵਾਲੇ ਵਿਵਾਦ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਕਿ ਅਸੀਂ ਕਿਸੇ ਵੀ ਚੇਤਾਵਨੀ ਤੋਂ ਡਰਨ ਵਾਲੇ ਨਹੀਂ। ਉਹਨਾਂ ਕਿਹਾ ਕਿ ਹਰ ਤਰ੍ਹਾਂ ਦੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਅਸੀਂ ਨਜਿੱਠਣ ਲਈ ਤਿਆਰ ਹਾਂ ਤੇ ਅਦਾਲਤ 'ਚ ਹਰ ਗੱਲ ਦਾ ਜਵਾਬ ਦੇਵਾਂਗੇ। ਉਹਨਾਂ ਕਿਹਾ ਕਿ ਅਕਾਲੀ ਦਲ ਦਾ ਅਸੀਂ ਛੇਤੀ ਵਿਸਤਾਰ ਕਰਾਂਗੇ ਔਰ ਨਾਰਾਜ਼ ਬੈਠੇ ਟਕਸਾਲੀ ਅਕਾਲੀਆਂ ਨੂੰ ਮਨਾਉਣ ਦੇ ਲਈ ਉਹਨਾਂ ਦੇ ਘਰ ਘਰ ਜਾਵਾਂਗੇ।
ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਹਾਂ। ਸੰਗਤ ਨੇ ਇੱਥੇ ਸਨਮਾਨ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ। ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ, ਤੇ ਸਾਨੂੰ ਅਸੀਂ ਇਕੱਲੇ ਸਮਰੱਥ ਹਾਂ ਜੀ।
ਇੱਕ ਅਕਾਲੀ ਦਲ ਨੂੰ ਲੈ ਕੇ ਚਰ-
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ ਜੀ।
ਦੋ ਹਜ਼ਾਰ ਸਤਾਈ ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ।
ਸਿਸਟਮ ਲਾਗੂ ਕੀਤਾ, ਹੁਣੇ ਪਿੱਛੇ ਜੇ ਉਦਘਾਟਨ ਕੀਤਾ ਤਰਨ ਤਾਰਨ, ਉਧਰੋਂ ਡਰੋਨ ਜੇ ਆਊਗਾ, ਉਹ ਸਾਡੇ ਟਰੈਕ ਦੇ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਉਸੇ ਵੇਲੇ ਉੱਥੇ ਹੀ ਜਿਹੜਾ ਤਬਾਹ ਕਰ ਦਿੱਤਾ ਜਾਊਗਾ, ਤਾਂ ਕਿ ਉਹ ਕੋਈ ਸਮਾਜ ਸਮਾਜ ਦੇ ਵਿਰੋਧੀ ਕੋਈ ਪਿਸਤੌਲ, ਕੋਈ ਸਮੱਗਰੀ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਜਿਹਦੇ ਚ ਹੋਣ, ਉਹ ਭਾਰਤ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਨਾ ਸੁੱਟ ਸਕੇ। ਪਚਵੰਜਾ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ। ਤੁਹਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ।
ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਖੇਡਾਂ ਦੇ ਵਿੱਚ, ਖੇਡਾਂ ਵਤਨ ਪੰਜਾਬ ਦੀਆਂ ਬਸ ਆਉਣ ਵਾਲੇ ਸਤੰਬਰ ਸ਼ੁਰੂ ਹੋ ਜਾਣਗੀਆਂ। ਦਸ ਸਾਲ ਤੋਂ ਲੈ ਕੇ ਸੱਠ ਸਾਲ ਦੇ ਬਜ਼ੁਰਗ ਇੱਕੋ ਟਰੈਕ 'ਚ, ਇੱਕੋ ਗਰਾਊਂਡ 'ਚ ਖੇਡਦੇ ਨੇ। ਕਈ ਵਾਰੀ ਤਿੰਨ ਤਿੰਨ ਪੀੜ੍ਹੀਆਂ ਖੇਡਦੀਆਂ, ਪੋਤਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ। ਔਰ ਨਗਦ ਇਨਾਮ ਨੇ, ਸਟੇਡੀਅਮ ਭਰੇ ਪਏ ਨੇ ਸ਼ਾਮ ਨੂੰ। ਇਹਦੇ ਨਾਲ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ 'ਚ ਵੀ ਸਹਾਇਤਾ ਮਿਲਦੀ ਹੈ, ਕਿਉਂਕਿ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਤ ਕਰਦੇ ਆ ਤਾਂ ਸਰੀਰ ਨਾਲ ਪਿਆਰ ਹੁੰਦਾ ਹੈ। ਫਿਰ ਖੇਡਾਂ ਰਾਹੀਂ ਉਹ ਉੱਪਰ ਵੀ ਜਾ ਸਕਦੇ ਨੇ ਜੇ ਪ੍ਰੋਫੈਸ਼ਨਲ ਲੈਵਲ ਤੇ ਜਾਣਗੇ। ਇਸ ਵਕਤ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਪੰਜਾਬ ਦੀ ਹਾਕੀ ਦੀ ਟੀਮ ਦੇ ਕੈਪਟਨ ਵੀ ਪੰਜਾਬੀ ਹੈ, ਹਰਮਨਪ੍ਰੀਤ। ਪੰਜਾਬ ਦੀ, ਭਾਰਤ ਦੀ ਹਾਕੀ ਟੀਮ ਦੇ ਕੈਪਟਨ ਪੰਜਾਬੀ ਹੈ ਹਰਮਨਪ੍ਰੀਤ, ਤੇ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੇ ਕੈਪਟਨ ਮੋਗੇ ਤੋਂ, ਉਹ ਵੀ ਪੰਜਾਬਣ ਹੈ। ਪੰਜਾਬ ਦੀ ਬਾਸਕਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤੇ ਪੰਜਾਬ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਯਾਨੀ ਕਿ ਦੇਸ਼ ਦੀ ਚਾਰ ਵੱਡੀਆਂ ਗੇਮਾਂ ਦੇ ਦੇਸ਼ ਦੇ ਕੈਪਟਨ ਸਾਡੇ ਪੰਜਾਬੀ ਮੁੰਡੇ ਨੇ।